ਲੰਬੀ ਦੂਰੀ ਤੈਅ ਕਰਨ ਵਿੱਚ ਵਖਤ ਤਾਂ ਲੱਗਦਾ ਹੀ ਆ। ਅੱਜ ਦਾ ਆਪਣਾ ਟੌਪਿਕ ਇਹੀ ਆ, ਕਿਉਂਕਿ ਬੜਿਆਂ ਦੇ ਮਨਾਂ 'ਚ ਸਵਾਲ ਹੁੰਦਾ, ਬਹੁਤ ਟਾਈਮ ਹੋ ਗਿਆ ਜੱਦੋ ਜਹਿਦ ਕਰਦਿਆਂ ਨੂੰ, ਪਰ ਸਫਲਤਾ ਮਿਲ ਨਹੀਂ ਰਹੀ। ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ। ਸਫਲਤਾ ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਆਉਂਦੀ ਆ। ਇਹੋ ਜਿਹਾ ਕੋਈ ਇਨਸਾਨ ਨਹੀਂ ਜਿਹਦੀ ਜ਼ਿੰਦਗੀ 'ਚ ਸਫਲਤਾ ਨਾ ਆਵੇ। ਕਈਆਂ ਦੀ ਜ਼ਿੰਦਗੀ 'ਚ ਲੇਟ ਆਉਂਦੀ ਆ, ਕਈਆਂ ਦੀ ਜ਼ਿੰਦਗੀ 'ਚ ਜਲਦੀ ਆ ਜਾਂਦੀ ਆ। ਬਟ ਇਹ ਟਾਈਮ 'ਚ ਜੋ ਤੁਸੀਂ ਸਟਰਗਲ ਕਰ ਰਹੇ ਹੋ, ਇਹ ਤੁਹਾਨੂੰ ਜ਼ਿੰਦਗੀ ਭਰ ਯਾਦ ਰਹੂਗਾ, ਇਹ ਸਮਾਂ ਜੋ ਤੁਸੀਂ ਸਟਰਗਲ ਕੀਤੀ ਆ। ਬਟ ਜੇ ਬਿਨਾਂ ਸਟਰਗਲ ਤੋਂ ਤੁਹਾਨੂੰ ਕੋਈ ਚੀਜ਼ ਮਿਲ ਗਈ ਜਾਂ ਬਿਨਾਂ ਮਿਹਨਤ ਕੀਤਿਆਂ ਤੁਹਾਨੂੰ ਇੱਦਾਂ ਹੀ ਕੋਈ ਚੀਜ਼ ਮਿਲ ਗਈ, ਉਸਦੀ ਕਦਰ ਨਹੀਂ ਰਹਿਣੀ, ਉਸਦੀ ਕੋਈ ਵੈਲਿਊ ਨਹੀਂ ਰਹਿਣੀ। ਅਤੇ ਵੈਲਿਊ ਉਦੋਂ ਹੀ ਕਿਸੇ ਚੀਜ਼ ਦੀ ਬਣਦੀ ਹੈ ਜਦੋਂ ਆਪਾਂ ਕਿਸੇ ਚੀਜ਼ ਨੂੰ ਸਮਾਂ ਦਿੰਦੇ ਹਾਂ। ਐਗਜ਼ਾਮਪਲ ਦੇ ਤੌਰ 'ਤੇ ਜਦੋਂ ਕੋਈ ਆਟੋ ਵਾਲਾ ਹੁੰਦਾ ਤਾਂ ਆਟੋ ਵਾਲੇ ਨੂੰ ਲੋਕ ਕਿੱਦਾਂ ਬੁਲਾਉਂਦੇ ਆ? ਹੈਲੋ, ਇੱਧਰ ਆ। ਆਟੋ ਵਾਲੇ ਨੂੰ ਇੱਦਾਂ ਹੀ ਬੁਲਾਉਂਦੇ ਆ ਨਾ। ਅਤੇ ਐਰੋਪਲੇਨ ਨੂੰ ਕੋਈ ਇੱਦਾਂ ਬੁਲਾਉਂਦਾ, ਓਏ ਹੈਲੋ ਇੱਧਰ ਆ, ਗੱਲ ਸੁਣ ਮੇਰੀ ਇੱਧਰ ਆ। ਕਿਉਂ? ਕਿਉਂਕਿ ਆਟੋ ਨੂੰ ਬਣਨ 'ਤੇ 1 ਜਾਂ 2 ਦਿਨ ਲੱਗਦੇ ਆ ਅਤੇ ਐਰੋਪਲੇਨ ਨੂੰ ਬਣਨ 'ਤੇ ਸਾਲ ਲੱਗ ਜਾਂਦਾ। ਅਤੇ ਜੇ ਆਪਾਂ ਐਰੋਪਲੇਨ 'ਤੇ ਜਾਣਾ ਹੁੰਦਾ ਤਾਂ ਆਪਾਂ ਨੂੰ ਏਅਰਪੋਰਟ 2 ਘੰਟੇ ਪਹਿਲਾਂ ਉੱਥੇ ਵੇਟ ਕਰਨੀ ਪੈਂਦੀ ਆ। ਅਤੇ ਜਿਹੜਾ ਉੱਥੇ ਪਾਇਲਟ ਹੁੰਦਾ, ਉਹਦੀ ਆਪਾਂ ਸ਼ਕਲ ਵੀ ਨਹੀਂ ਵੇਖ ਸਕਦੇ, ਕਿਉਂਕਿ ਉਹਨੂੰ ਸਮਾਂ ਲੱਗਿਆ ਬਣਨ 'ਤੇ। ਅਤੇ ਜਿਹਨੂੰ ਸਮਾਂ ਲੱਗਦਾ ਬਣਨ 'ਤੇ, ਉਹਦੀ ਲੋਕ ਵੇਟ ਕਰਦੇ ਆ। ਫਿਰ ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ, ਜ਼ਰੂਰ, ਬਸ ਲਾਈਨ 'ਚ ਲੱਗੇ ਰਹੋ। ਜ਼ਿਆਦਾਤਰ ਮੈਂ ਕੀ ਦੇਖਿਆ, ਕਈ ਵਾਰੀ ਲੋਕਾਂ ਦੇ ਮਨਾਂ 'ਚ ਵਿਸ਼ਵਾਸ ਦੀ ਕਮੀ ਹੁੰਦੀ ਆ। ਹਜੇ ਤੁਹਾਡੇ ਨਾਲ ਚਮਤਕਾਰ ਨਹੀਂ ਨਾ ਹੋਣ ਲੱਗੇ, ਤਾਂ ਕਰਕੇ ਤੁਹਾਡੇ ਅੰਦਰ ਵਿਸ਼ਵਾਸ ਭਰਪੂਰ ਮਾਤਰਾ ਵਿੱਚ ਹੈ ਨਹੀਂ ਗਾ। ਕੋਈ ਨਹੀਂ, ਹੁਣ ਜਿਵੇਂ ਜਿਵੇਂ ਤੁਸੀਂ ਪੋਜ਼ੀਟਿਵ ਰਹਿਣ ਲੱਗੇ ਹੋ ਤਾਂ ਤੁਹਾਡੇ ਨਾਲ ਚਮਤਕਾਰ ਵੀ ਹੋਣ ਲੱਗਣਗੇ। ਫਿਰ ਵੇਖਿਓ ਤੁਹਾਡਾ ਵਿਸ਼ਵਾਸ ਹੋਰ ਜ਼ਿਆਦਾ ਵਧੂਗਾ। ਅਤੇ ਇੱਕ ਗੱਲ ਹੋਰ ਆ ਵੀ ਮੈਂ ਬੜੇ ਵਾਰੀ ਦੇਖਿਆ ਅਤੇ ਬੜੇ ਮਿੱਤਰਾਂ ਤੋਂ ਸੁਣਿਆ ਵੀ ਆ, ਉਹ ਜ਼ਿਆਦਾ ਨੈਗੇਟਿਵ ਹੀ ਸੋਚਦੇ ਆ ਵੀ ਕਦੇ ਕਿਸੇ ਨੇ ਐਂ ਨਹੀਂ ਸੋਚਿਆ, ਯਾਰ ਜਦੋਂ ਮੇਰੀ ਜੋਬ ਲੱਗ ਗਈ ਨਾ ਤਾਂ ਮੈਂ ਉੱਥੇ ਘੁੰਮਣ ਜਾਊਂਗਾ, ਯਾਰ ਮੇਰਾ ਸੁਪਨਾ, ਮੰਮੀ ਡੈਡੀ ਨੂੰ ਵੀ ਲੈ ਕੇ ਜਾਊਂਗਾ ਆਪਦੇ ਨੂੰ। ਅਤੇ ਜਦੋਂ ਮੇਰੀ ਸੈਲਰੀ ਆਊਗੀ ਤਾਂ ਮੈਂ ਉਹ ਸ਼ੂਜ਼ ਲੈਣੇ ਆ, ਸ਼ੂਜ਼ ਲੈਣੇ ਹੀ ਲੈਣੇ ਆ ਯਾਰ, ਮੇਰਾ ਸ਼ੌਂਕ ਆ ਉਸ ਸ਼ੂਜ਼ ਨੂੰ ਖਰੀਦਣ ਦਾ। ਜਾਂ ਮੈਂ ਮੰਮੀ ਡੈਡੀ ਵਾਸਤੇ ਆਹ ਚੀਜ਼ ਲੈ ਕੇ ਆਊਂਗਾ, ਜਾਂ ਮੈਂ ਉੱਥੇ ਜਾਊਂਗਾ, ਮੈਂ ਆਹ ਕੱਪੜੇ ਖਰੀਦਣੇ ਆਪਦੀ ਸੈਲਰੀ ਨਾਲ। ਕੋਈ ਨਹੀਂ ਸੋਚਦਾ। ਅਤੇ ਲੋਕ ਸੋਚਦੇ ਜ਼ਿਆਦਾਤਰ ਕੀ ਆ, ਲੋਕ ਸੋਚਦੇ ਇਹ ਚੀਜ਼ ਆ, ਯਾਰ ਜੇ ਮੇਰੀ ਜੋਬ ਨਾ ਲੱਗੀ, ਜੇ ਮੈਂ ਇਹ ਫੀਲਡ 'ਚ ਕਾਮਯਾਬ ਨਾ ਹੋਇਆ ਤਾਂ ਮੇਰਾ ਕੀ ਬਣੂਗਾ, ਲੋਕ ਮੇਰੇ ਬਾਰੇ ਕੀ ਸੋਚਣਗੇ।
ਜ਼ਿਆਦਾ ਲੋਕ ਇਹੀ ਸੋਚਦੇ ਆ। ਤੁਸੀਂ ਅੱਜ ਰਾਤ ਨੂੰ ਸੌਣ ਲੱਗੇ 10-15 ਮਿੰਟ ਇਹੀ ਸੋਚਣਾ ਵੀ ਜਦੋਂ ਤੁਹਾਡੀ ਜੋਬ ਲੱਗੂਗੀ ਤਾਂ ਤੁਸੀਂ ਕੀ ਖਰੀਦੋਗੇ। ਜਦੋਂ ਤੁਹਾਡੀ ਸੈਲਰੀ ਆਊਗੀ ਤੁਸੀਂ ਮੰਮੀ ਡੈਡੀ ਵਾਸਤੇ ਕੀ ਲੈ ਕੇ ਆਉਂਗੇ। ਜਦੋਂ ਤੁਸੀਂ ਆਪਦੇ ਪਰਿਵਾਰ ਬਾਰੇ ਸੋਚਦੇ ਹੋ, ਦੂਜਿਆਂ ਬਾਰੇ ਸੋਚਦੇ ਹੋ, ਤਾਂ ਪਰਮਾਤਮਾ ਤੁਹਾਡੇ ਬਾਰੇ ਸੋਚਦਾ, ਅਤੇ ਜਦੋਂ ਪਰਮਾਤਮਾ ਤੁਹਾਡੇ ਬਾਰੇ ਸੋਚਦਾ ਤਾਂ ਉਹ ਬਹੁਤ ਵਧੀਆ ਸੋਚਦਾ ਤੁਹਾਡੇ ਲਈ। ਕਿਉਂਕਿ ਜੇ ਤੁਸੀਂ ਆਪਦੇ ਬਾਰੇ ਹੀ ਸੋਚਦੇ ਹੋ, ਆਪਦੇ ਪਰਿਵਾਰ ਬਾਰੇ ਨਹੀਂ ਸੋਚਦੇ, ਯਾਰ ਇਹਨਾਂ ਦਾ ਕੀ ਆ, ਮੈਂ ਆਪਦੇ ਬਾਰੇ ਸੋਚਾਂ, ਤਾਂ ਆਪਣੀ ਕੋਈ ਇੰਨੀ ਔਕਾਤ ਨਹੀਂ ਵੀ ਆਪਾਂ ਆਪਦੇ ਲਈ ਸੋਚ ਲਈਏ। ਸੋ ਦੂਜਿਆਂ ਬਾਰੇ, ਆਪਦੇ ਪਰਿਵਾਰ ਬਾਰੇ ਵੀ ਸੋਚੋ, ਤੁਹਾਡਾ ਪਰਮਾਤਮਾ ਆਪੇ ਸੋਚੂਗਾ। ਸੋ thank you ਸਾਰਿਆਂ ਦਾ, ਅਤੇ ਜਿੰਨੇ ਵੀ ਆਪਦੀ ਫੀਲਡ 'ਚ ਸਟਰਗਲ ਕਰ ਰਹੇ ਆ, ਆਪਦੇ 'ਤੇ ਵਿਸ਼ਵਾਸ ਰੱਖੋ, ਤੁਹਾਨੂੰ ਸਫਲਤਾ ਜ਼ਰੂਰ ਮਿਲੂਗੀ ਅਤੇ ਪੋਜ਼ੀਟਿਵ ਸੋਚਦੇ ਰਹੋ। ਸੋ thank you, ਧੰਨਵਾਦ।